ਉੱਥੇ ਜਿੰਨੇ ਰੋਡ ਬਣੇ ਆ, ਸਾਰੇ ਦਰਖਤ ਵੱਢੇ ਗਏ ਆ।
ਮੌਸਮ ਦਾ ਹੁਣ ਵੀ ਨਹੀਂ ਕੁਝ ਪਤਾ, ਸ਼ਾਮ ਨੂੰ ਬੱਦਲ ਆ ਜਾਣ, ਸ਼ਾਮ ਨੂੰ ਮੀਂਹ ਪੈ ਜੇ।
ਵੈਦਰ ਤਾਂ ਜੀ ਦੋਵੇਂ ਬੜੇ ਔਖੇ ਨੇ। ਜਦੋਂ ਠੰਡ ਪੈਂਦੀ ਹੈ, ਠੰਡ ਵੀ ਪੂਰੀ ਫੁੱਲ ਪੈਂਦੀ ਹੈ ਅਤੇ ਗਰਮੀ ਪੈਂਦੀ ਉਹ ਵੀ ਪੂਰੀ ਪੈਂਦੀ ਆ।
ਅਸੀਂ ਹਰ ਗਰਮੀ ਇੱਥੇ ਆ ਜਾਂਦੇ ਹਾਂ, ਸਾਨੂੰ 3-4 ਸਾਲ ਹੋ ਗਏ ਲਗਾਤਾਰ ਇੱਥੇ ਆਉਂਦਿਆਂ ਨੂੰ।
ਜਿਹੜੀ ਧੁੱਪ ਆ, ਉਹਦੇ ਵਿੱਚ ਲਗਾਤਾਰ 2 ਮਿੰਟ ਜਾਂ 3 ਮਿੰਟ ਖੜ੍ਹ ਨਹੀਂ ਸਕਦੇ ਗੇ। ਜਿੱਦਾਂ ਇੰਡੀਆ ਦੇ ਵਿੱਚ ਤਾਂ ਆਪਾਂ ਖੜ੍ਹ ਜਾਂਦੇ ਹਾਂ ਧੁੱਪ ਦੇ ਵਿੱਚ।
ਘਰਾਂ ਦੇ ਵਿੱਚ ਕਿੱਥੋਂ ਪਤਾ ਲੱਗਦਾ ਜੀ?
ਹਾਂ, ਇੱਥੇ ਚੁੱਭਦੀ ਹੈ ਗਰਮੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ Life In Canada, ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗਰਮੀ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਜਿਵੇਂ ਕਿ ਕੈਨੇਡਾ ਦੇ ਵਿੱਚ ਇਸ ਸਮੇਂ ਗਰਮੀ ਬਹੁਤ ਜ਼ਿਆਦਾ ਮਹਿਸੂਸ ਕੀਤੀ ਜਾ ਰਹੀ ਹੈ। ਇਸ ਸਮੇਂ ਵੀ ਮੇਰੀਆਂ ਅੱਖਾਂ ਨਹੀਂ ਚੰਗੀ ਤਰ੍ਹਾਂ ਖੁੱਲ੍ਹ ਪਾ ਰਹੀਆਂ ਕਿਉਂਕਿ ਧੁੱਪ ਬਹੁਤ ਜ਼ਿਆਦਾ ਪੈ ਰਹੀ ਹੈ। ਤੇ ਇੱਥੇ ਆਮ ਜੋ ਲੋਕ ਨੇ ਕੈਨੇਡਾ ਵਿੱਚ ਆਏ ਹੋਏ ਨੇ ਜਾਂ ਟੂਰਿਸਟ ਆਏ ਨੇ, ਘੁੰਮਣ ਆਏ ਹੋਏ ਨੇ ਜਾਂ ਇੱਥੇ ਕਾਫੀ ਸਾਲਾਂ ਤੋਂ ਰਹਿ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਅੱਜ ਪਹੁੰਚੇ। ਉਹਨਾਂ ਦੇ ਰਿਵਿਊਜ਼ ਲੈਂਦੇ ਹਾਂ ਕਿ ਉਹਨਾਂ ਨੂੰ ਕੈਨੇਡਾ ਦੀ ਗਰਮੀ ਜ਼ਿਆਦਾ ਵਧੀਆ ਲੱਗਦੀ ਹੈ ਜਾਂ ਫਿਰ ਪੰਜਾਬ ਦੇ ਵਿੱਚ ਜਿਹੜੀ ਅੱਤ ਦੀ ਗਰਮੀ ਲੱਗ ਪੈਂਦੀ ਹੈ, ਉਹਦੇ ਬਾਰੇ ਉਹਨਾਂ ਦਾ ਕੀ ਕਹਿਣਾ ਤੇ ਇੱਥੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ, ਇਸ ਸਭ ਦੇ ਬਾਰੇ ਗੱਲਬਾਤ ਕਰਦੇ ਹਾਂ ਤੇ Life In Canada ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਤਾਂ ਅੰਕਲ ਜੀ, ਜਿਵੇਂ ਕਿ ਕੈਨੇਡਾ ਦੇ ਵਿੱਚ ਇਸ ਸਮੇਂ ਗਰਮੀਆਂ ਚੱਲ ਰਹੀਆਂ ਤੇ ਗਰਮੀ ਵੀ ਬਹੁਤ ਜ਼ਿਆਦਾ ਮਹਿਸੂਸ ਹੋ ਰਹੀ ਹੈ, ਤੁਹਾਨੂੰ ਇੱਥੇ ਦੀ ਗਰਮੀ ਕਿਵੇਂ ਦੀ ਲੱਗਦੀ?
ਸਤਿ ਸ਼੍ਰੀ ਅਕਾਲ ਜੀ। ਗਰਮੀ ਠੀਕ ਹੈ, ਕੱਲ੍ਹ ਦੀ ਜ਼ਿਆਦਾ ਹੋਈ ਹੈ, 35-36 ਟੈਂਪਰੇਚਰ ਹੋ ਗਿਆ, ਬਟ ਇਹ ਹੈ ਵੀ ਬਾਰਿਸ਼ ਪੈ ਜਾਂਦੀ ਆ, ਹਵਾ ਠੰਡੀ ਆ, ਠੀਕ ਆ, ਇੰਨੀ ਜ਼ਿਆਦਾ ਮਹਿਸੂਸ ਨਹੀਂ ਹੁੰਦੀ, ਠੀਕ ਹੈ।
ਮਤਲਬ ਗਰਮੀਆਂ ਨੂੰ ਇੰਜੋਏ ਕਰ ਰਹੇ ਹੋ ਤੁਸੀਂ ਇੱਕ ਤਰ੍ਹਾਂ ਨਾਲ ਇੱਥੇ?
ਵਧੀਆ, ਹਾਂ ਠੀਕ ਆ, ਇੰਜੋਏ ਗਰਮ ਇੰਡੀਆ ਨਾਲੋਂ ਠੀਕ ਆ, ਬੈਟਰ ਆ।
ਜਿਵੇਂ ਪੰਜਾਬ ਦੇ ਵਿੱਚ ਇੰਨੀ ਗਰਮੀ ਹੁੰਦੀ, ਉੱਤੋਂ ਲਾਈਟ ਕੱਟੀ ਜਾਂਦੀ ਆ ਉੱਥੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਲਾਈਟ ਹੁਣ ਬਹੁਤ ਜਾਂਦੀ ਉੱਥੇ, ਮਾੜੀ ਜਿਹੀ ਗਰਮੀ ਜ਼ਿਆਦਾ ਪੈ ਗਈ, ਲਾਈਟ ਚਲੀ ਜਾਂਦੀ ਆ। ਪਲੱਸ ਹੁਣ ਉੱਥੇ ਜਿਹੜਾ ਮੌਸਮ ਆ, ਝੋਨਾ ਲੱਗ ਗਿਆ, ਥੋੜ੍ਹਾ ਜਿਹਾ ਹਿਊਮਿਡਿਟੀ ਹੋ ਜਾਂਦੀ ਆ, ਪਸੀਨਾ ਜ਼ਿਆਦਾ ਆਉਂਦਾ, ਇੱਥੇ ਪਸੀਨਾ ਘੱਟ ਆਉਂਦਾ ਅਤੇ ਠੀਕ ਆ, ਵਧੀਆ ਮੌਸਮ ਆ।
ਇੱਥੇ ਇੱਕ ਇਹ ਕਹਿ ਸਕਦੇ ਹਾਂ ਕਿ ਰੁੱਖ ਜ਼ਿਆਦਾ ਲੱਗੇ ਹੋਏ ਨੇ, ਉਹਦੇ ਕਰਕੇ ਗਰਮੀ ਘੱਟ ਮਹਿਸੂਸ ਹੁੰਦੀ ਹੈ?
ਹਾਂ, ਇਹ ਵੀ ਇੱਕ ਹੈਗਾ ਫੈਕਟਰ, ਦਰਖਤ ਬਹੁਤ ਜ਼ਿਆਦਾ ਆ, ਨੇਚਰ ਨੂੰ ਸਾਂਭਿਆ ਹੋਇਆ ਪੂਰਾ ਇੱਥੇ, ਮਤਲਬ ਕੋਈ ਆਪਾਂ ਦਰਖਤ ਵੱਢ ਨਹੀਂ ਸਕਦੇ ਅਤੇ ਇਹਦਾ ਵੀ ਅਸਰ ਪੈਂਦਾ। ਆਪਣੇ ਦਰਖਤ ਸਾਰੇ ਵੱਢ ਤੇ ਉੱਥੇ ਜਿੰਨੇ ਰੋਡ ਬਣੇ ਆ, ਸਾਰੇ ਦਰਖਤ ਵੱਢੇ ਗਏ ਆ, ਤਾਂ ਨਵੇਂ ਕੋਈ ਲੱਗ ਨਹੀਂ ਰਿਹਾ, ਤਾਂ ਉਹਦੇ ਕਰਕੇ ਗਰਮੀ ਦਾ ਉੱਥੇ ਜ਼ਿਆਦਾ ਅਸਰ ਹੈਗਾ ਹੀ ਆ।
ਤੇ ਤੁਹਾਨੂੰ ਕੈਨੇਡਾ ਚ ਆਏ ਨੂੰ ਕਿੰਨਾ ਟਾਈਮ ਹੋ ਗਿਆ?
ਸਾਨੂੰ ਹਜੇ ਇੱਕ ਮੰਥ ਹੀ ਹੋਇਆ, ਹਾਂ, ਪਰ ਅਸੀਂ ਆਉਂਦੇ ਰਹਿੰਦੇ ਹਾਂ, ਪਿਛਲੇ ਸਾਲ ਵੀ ਆਏ ਸੀਗੇ, ਇਸ ਸਾਲ ਵੀ ਆਏ ਹਾਂ।
ਤਾਂ ਤੁਸੀਂ ਮਤਲਬ ਕਿ ਗਰਮੀਆਂ 'ਚ ਇੱਥੇ ਆਉਂਦੇ ਹੋ, ਜਦੋਂ ਪੰਜਾਬ 'ਚ ਅੱਤ ਦੀ ਗਰਮੀ ਹੁੰਦੀ ਉਦੋਂ ਇੱਥੇ?
ਐਂ ਕਹਿ ਲਓ, ਹਾਂ ਬਸ, ਹਾਂ ਬਿਲਕੁਲ ਸਹੀ ਗੱਲ ਆ। 3-4 ਸਾਲ ਹੋ ਗਏ ਲਗਾਤਾਰ ਆ ਜਾਈਦਾ, 3-4 ਮਹੀਨੇ ਰਹਿ ਜਾਈਦਾ, ਫਿਰ ਵਾਪਸ ਚਲੇ ਜਾਈਦਾ। ਸਤੰਬਰ 'ਚ ਸਾਡੀ ਵਾਪਸੀ ਆ, ਆਹ ਜੂਨ 'ਚ ਹੀ ਆਏ ਸੀਗੇ। ਹਾਂਜੀ।
ਮੈਮ, ਤੁਸੀਂ ਕੁਝ ਕਹਿਣਾ ਚਾਹੋਗੇ ਕੈਨੇਡਾ ਦੀ ਗਰਮੀ ਬਾਰੇ?
ਕੈਨੇਡਾ ਗਰਮੀ ਨਹੀਂ ਠੀਕ ਆ, ਚਲੋ ਮਤਲਬ ਮਹਿਸੂਸ ਤਾਂ ਹੁੰਦੀ ਹੈ ਪਰ ਇੰਨੀ ਨਹੀਂ ਹੈਗੀ ਗੀ ਜਿਵੇਂ ਸਾਨੂੰ ਪੰਜਾਬ ਦੇ ਵਿੱਚ ਜ਼ਿਆਦਾ ਹਿਊਮਿਡਿਟੀ, ਪਸੀਨਾ ਨਹੀਂ ਸੁੱਕਦਾ ਹੈਗਾ, ਉਹ ਚੀਜ਼ ਨਹੀਂ ਹੈਗੀ ਗੀ। ਤੁਰੇ ਫਿਰਦੇ ਆ, ਮਤਲਬ ਪ੍ਰੋਬਲਮ ਨਹੀਂ ਹੈਗੀ ਕੋਈ, ਅੰਦਰ ਬਾਹਰ ਜੇ ਮਰਜ਼ੀ ਜਾਓ ਆਓ, ਉਹ ਠੀਕ।
ਤੇ ਪੰਜਾਬ ਦੇ ਘਰਾਂ ਦੇ ਵਿੱਚ ਔਰਤਾਂ ਨੂੰ ਖਾਸ ਕਰਕੇ ਕਿਚਨ 'ਚ ਕੰਮ ਕਰਨ ਲਈ ਪ੍ਰੋਬਲਮ ਆਉਂਦੀ, ਇੱਥੇ ਕੋਈ ਪ੍ਰੋਬਲਮ ਆਉਂਦੀ ਹੈ?
ਨਹੀਂ, ਇੱਥੇ ਠੀਕ ਆ। ਹਾਂ, ਉੱਥੇ ਚਲੋ ਅੱਜ ਕੱਲ੍ਹ ਤਾਂ ਫਿਰ ਵੀ ਏਸੀ ਲੱਗੇ ਹੋਏ ਆ ਤਕਰੀਬਨ ਘਰਾਂ ਦੇ ਵਿੱਚ, ਲੋਕਾਂ ਨੂੰ ਸਹੂਲਤਾਂ ਬਹੁਤ ਨੇ ਤੇ ਪਰ ਫਿਰ ਵੀ ਇੱਥੇ ਫਰਕ ਹੈ ਗਰਮੀ ਦਾ ਬਹੁਤ। ਟੈਂਪਰੇਚਰ ਹਿਸਾਬ ਨਾਲ ਜਿਵੇਂ 35 ਆ, ਫੀਲਿੰਗ ਨਹੀਂ ਹੈਗੀ ਇੰਨੀ, ਮਤਲਬ ਫੀਲ ਨਹੀਂ ਇੰਨਾ ਹੁੰਦਾ ਤੇ ਘੱਟ ਜਿਵੇਂ ਹੁੰਦਾ 25 ਦੀ ਫੀਲਿੰਗ ਜਿਹਾ ਉੱਦਾਂ ਹੁੰਦਾ।
ਹਾਂ।
ਮਤਲਬ ਤੁਸੀਂ ਵੀ ਇੰਜੋਏ ਕਰ ਰਹੇ ਹੋ ਕੈਨੇਡਾ ਦੀ ਲਾਈਫ ਨੂੰ?
ਹਾਂ, ਤਦੇ ਤਾਂ ਅਸੀਂ ਹਰ ਗਰਮੀ ਇੱਥੇ ਆ ਜਾਂਦੇ ਹਾਂ। ਸਾਨੂੰ 3-4 ਸਾਲ ਹੋ ਗਏ ਲਗਾਤਾਰ ਇੱਥੇ ਆਉਂਦਿਆਂ ਨੂੰ। ਅਸੀਂ ਜੂਨ 'ਚ ਆਉਂਦੇ ਹਾਂ, ਸਤੰਬਰ 'ਚ ਸਾਡੀ ਵਾਪਸੀ ਹੋ ਜਾਂਦੀ ਆ। ਜਾ ਕੇ ਫਿਰ ਆਪਣੇ ਕਾਰੋਬਾਰ ਦੇਖਦੇ ਹਾਂ, ਨਾਲੇ ਬੱਚਿਆਂ ਨੂੰ ਮਿਲ ਜਾਂਦੇ ਹਾਂ ਇੱਥੇ ਆ ਕੇ।
ਤਾਂ ਜਸਪ੍ਰੀਤ, ਕੈਨੇਡਾ ਦੇ ਵਿੱਚ ਇਸ ਸਮੇਂ ਜਿਵੇਂ ਕਿ ਗਰਮੀਆਂ ਦਾ ਮੌਸਮ ਚੱਲ ਰਿਹਾ ਆ, ਤਾਂ ਪਹਿਲਾਂ ਤਾਂ ਮੈਂ ਜਾਣਨਾ ਚਾਹੂੰਗੀ ਤੁਹਾਨੂੰ ਕੈਨੇਡਾ ਆਏ ਕਿੰਨਾ ਚਿਰ ਹੋ ਗਿਆ?
2 ਸਾਲ ਹੋ ਗਏ ਆ ਜੀ। ਹਾਂਜੀ।
ਮਤਲਬ ਤੁਸੀਂ ਕਾਫੀ ਗਰਮੀ ਦੇਖੀ ਹੋਈ ਹੈ ਇੱਥੇ, ਕਿਵੇਂ ਦੀ ਲੱਗਦੀ ਹੈ ਗਰਮੀ?
ਸਹੀ ਹੈ ਜੀ, ਵੈਸੇ ਸਨੋ ਨਾਲੋਂ ਤਾਂ ਕਾਫੀ ਸਹੀ ਲੱਗਦੀ ਆ। ਬਾਕੀ ਵਿੰਟਰ ਦੇ ਵਿੱਚ ਬਹੁਤ ਜ਼ਿਆਦਾ ਤੰਗ ਹੋਈਦਾ ਇੱਥੇ ਸਨੋ ਦੇ ਕਰਕੇ, ਗਰਮੀ ਦੇ ਵਿੱਚ ਥੋੜ੍ਹਾ ਘੁੰਮ ਫਿਰ ਲਈਦਾ ਵਾ ਬੰਦਾ, ਹੈ ਨਾ ਜੀ, ਵਧੀਆ ਮੌਸਮ ਹੋ ਜਾਂਦਾ। ਬਟ ਅੱਜ ਦੇ ਵਿੱਚ ਬਹੁਤ ਜ਼ਿਆਦਾ ਧੁੱਪ ਆ, ਅੱਜ ਤਾਂ ਹੀਟ ਵਾਰਨਿੰਗ ਆ ਕਹਿ ਰਹੇ ਆ, 32 33 ਟੈਂਪਰੇਚਰ ਅੱਜ ਜਾਊਗਾ ਸ਼ਾਇਦ, ਦੇਖੋ ਕੀ ਹੁੰਦਾ ਹੁਣ।
ਤੇ ਜੇ ਇੰਨੀ ਗਰਮੀ ਪੰਜਾਬ 'ਚ ਹੋਵੇ, ਉੱਥੇ ਕੀ ਰਿਐਕਸ਼ਨ ਹੁੰਦਾ ਆ?
ਉੱਥੇ ਤਾਂ ਮੈਡਮ ਘਰੋਂ ਹੀ ਨਹੀਂ ਨਿਕਲੀਦਾ ਜੀ, ਏਸੀਆਂ ਦੇ ਥੱਲੇ ਬੈਠੇ ਰਹੀਦਾ ਉੱਥੇ।
ਉੱਥੇ ਮਤਲਬ ਜ਼ਿਆਦਾ ਗਰਮੀ, ਉੱਥੇ ਕੱਟਣੀ ਔਖੀ ਹੈ ਗਰਮੀ?
ਜੀ, ਉੱਥੇ ਕੱਟਣੀ ਔਖੀ, ਇੱਥੇ ਸਹੀ ਆ ਥੋੜ੍ਹਾ, ਚਲੋ ਇੱਥੇ ਖੁੱਲ੍ਹੇ ਡੁੱਲੇ ਦੇ ਕਰਕੇ ਆਪਾਂ ਨੂੰ ਇੰਨਾ ਜ਼ਿਆਦਾ ਪਤਾ ਨਹੀਂ ਲੱਗਦਾ। ਬਾਕੀ ਸਹੀ ਆ, ਇੱਥੋਂ ਦੀ ਗਰਮੀ ਵੀ ਸਹੀ ਆ, ਉੱਥੋਂ ਦੀ ਆਪਣੇ ਹਿਸਾਬ ਨਾਲ ਸਹੀ, ਇੱਥੋਂ ਦੀ ਆਪਣੇ ਹਿਸਾਬ ਨਾਲ ਸਹੀ ਹੈ ਜੀ।
ਜੇ ਜ਼ਿਆਦਾ ਗਰਮੀ ਪੈਂਦੀ ਵੀ ਹੈ ਤਾਂ ਮੀਂਹ ਆ ਕੇ ਸੈੱਟ ਹੋ ਜਾਂਦਾ ਇੱਥੇ?
ਸਹੀ ਹੋ ਜਾਂਦਾ ਮੌਸਮ ਦਾ ਹੁਣ ਵੀ ਨਹੀਂ ਕੁਝ ਪਤਾ, ਸ਼ਾਮ ਨੂੰ ਬੱਦਲ ਆ ਜਾਣ, ਸ਼ਾਮ ਨੂੰ ਮੀਂਹ ਪੈ ਜੇ, ਕੁਝ ਵੀ ਨਹੀਂ ਪਤਾ ਜੀ। ਜੀ।
ਤੇ ਘਰਾਂ ਦੇ ਵਿੱਚ ਇੱਥੇ ਜਿਵੇਂ ਕਿ ਕੰਮ ਕਰਨਾ ਪੈਂਦਾ, ਜਿਵੇਂ ਤੁਸੀਂ ਦੱਸਿਆ 2 ਸਾਲ ਹੋ ਗਏ ਆਇਆਂ ਨੂੰ, ਤਾਂ ਘਰੇ ਕੰਮ ਕਰਦੇ ਹੋਏ ਗਰਮੀ ਮਹਿਸੂਸ ਹੁੰਦੀ ਜਾਂ ਨਹੀਂ ਹੁੰਦੀ?
ਨਹੀਂ, ਘਰੇ ਤਾਂ ਏਸੀ ਉਸੀ ਲੱਗੇ ਹੁੰਦੇ ਆ, ਘਰੇ ਨਹੀਂ, ਬਹੁਤ ਘੱਟ ਹੁੰਦੀ ਆ ਮਹਿਸੂਸ, ਪਰ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਆ ਜੀ।
ਤੇ ਟੈਨਿੰਗ ਜਿਹੜੀ ਹੁੰਦੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਤਾਂ ਮੈਡਮ ਬਹੁਤ ਹੁੰਦੀ, ਇੱਥੇ ਵੀ ਹੁੰਦੀ, ਉੱਥੇ ਵੀ ਹੁੰਦੀ, ਸੇਮ ਹੀ ਆ ਜੀ। ਜੀ।
ਤੇ ਇੱਥੇ ਦੀ ਜਿਵੇਂ ਕਹਿੰਦੇ ਕਿ ਧੁੱਪ ਆ ਜਿਹੜੀ ਉਹ ਬਹੁਤ ਜ਼ਿਆਦਾ ਨਾ ਚਮੜੀ ਨੂੰ ਸਾੜ ਦਿੰਦੀ ਆ, ਤੁਸੀਂ ਮਹਿਸੂਸ ਕੀਤਾ?
ਹਾਂਜੀ ਮੈਡਮ, ਕਹਿੰਦੇ ਆ ਵੀ ਆਪਾਂ ਵੀ ਸੁਣਿਆ ਵਾ, ਕਹਿੰਦੇ ਆ ਵੀ ਇੱਥੋਂ ਦਾ ਜਿਹੜਾ ਸੂਰਜ ਆ ਉਹ ਥੋੜ੍ਹਾ ਆਪਣੇ ਨੇੜੇ ਪੈਂਦਾ ਵਾ, ਹੈ ਨਾ ਜੀ, ਇੱਧਰਲੇ ਬੰਨੇ ਉੱਚਾ ਵਾ ਇੱਥੇ, ਤਾਂ ਕਰਕੇ ਇੱਥੋਂ ਦਾ ਜਿਹੜਾ ਸੂਰਜ ਉਹਦੇ ਕਰਕੇ ਆਪਾਂ ਨੂੰ ਗਰਮੀ ਜ਼ਿਆਦਾ ਫੀਲ ਹੁੰਦੀ ਹੈ ਅਤੇ ਚਮੜੀ ਵਾਕਈ ਸਹੀ ਗੱਲ ਹੈ ਉਹ ਸੜ ਜਾਂਦੀ ਆ।
ਤੇ ਚਲੋ ਇਹ ਤਾਂ ਆਪਾਂ ਗਰਮੀ ਦੀ ਗੱਲ ਕੀਤੀ, ਓਵਰਆਲ ਇੱਕ ਜੇ ਗੱਲ ਕਰੀਏ, ਤੁਸੀਂ ਕੈਨੇਡਾ ਦੇ ਵਿੱਚ ਹੈਗੇ ਹੋ, ਕੈਨੇਡਾ ਦੀ ਜਿਹੜੀ ਲਾਈਫ ਹੈ ਉਹ ਕਿਵੇਂ ਦੀ ਲੱਗਦੀ ਹੈ ਤੁਹਾਨੂੰ?
ਬਹੁਤ ਵਧੀਆ ਲਾਈਫ ਹੈ ਜੀ। ਬਾਕੀ ਇੰਡੀਆ ਦੀ ਆਪਣੇ ਹਿਸਾਬ ਨਾਲ ਲਾਈਫ ਆ, ਇੱਥੋਂ ਦੀ ਆਪਣੇ ਹਿਸਾਬ ਨਾਲ। ਇੱਥੇ ਇਹ ਆ ਵੀ ਖੁੱਲ੍ਹਾ ਡੁੱਲਾ ਜੋ ਮਰਜ਼ੀ ਕਰ ਸਕਦੇ ਆ। ਇੰਡੀਆ ਜਿਹੜੇ ਸੁਪਨੇ ਆਪਾਂ ਨਹੀਂ ਪੂਰੇ ਕਰ ਸਕਦੇ, ਇੱਥੇ ਕੰਮ ਕਰਕੇ ਆਪਾਂ ਉਹ ਵਾਲੇ ਸੁਪਨੇ ਆਪਣੇ ਪੂਰੇ ਕਰ ਸਕਦੇ ਹਾਂ।
ਤੇ ਤੁਹਾਡੇ ਪੇਰੈਂਟਸ ਇੱਥੇ ਕੈਨੇਡਾ 'ਚ ਨੇ ਜਾਂ ਇੰਡੀਆ ਦੇ ਵਿੱਚ?
ਨਹੀਂ, ਇੰਡੀਆ 'ਚ ਆ ਜੀ। ਜੀ।
ਤੇ ਉਹਨਾਂ ਨੂੰ ਵੀ ਬੁਲਾਉਣ ਦਾ ਤੁਹਾਡਾ ਸੁਪਨਾ ਹੈ ਇੱਥੇ?
ਹਾਂਜੀ, ਉਹਨਾਂ ਦਾ ਲੱਗਾ ਹੋਇਆ ਵੀਜ਼ਾ, ਉਹ ਆ ਗਏ ਸੀਗੇ ਇੱਕ ਵਾਰੀ, ਫੇਰ ਚਲੇ ਗਏ ਆ, ਹੁਣ ਦੇਖੋ ਫੇਰ ਸੱਦਦੇ ਆ।
ਜੀ ਮੈਮ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਾਜਿੰਦਰ ਆ ਜੀ ਤੇ ਮੈਂ ਇੰਡੀਆ ਤੋਂ ਨਵਾਂ ਨਵਾਂ ਆਇਆ ਜੀ ਹਾਲੇ, ਤੇ ਮੈਂ ਸ਼ੋਅ ਕਰਨ ਵਾਸਤੇ ਆਇਆ ਸੀਗਾ। ਮੈਂ ਦੇਖਦਾ ਪਿਆ ਵੀ ਗਰਮੀ ਬਹੁਤ ਜ਼ਿਆਦਾ ਇੱਥੇ, ਇਹਦਾ ਅੱਖਾਂ ਨੂੰ ਬਹੁਤ ਪੈਂਦੀ ਆ, ਚੁੱਭਦੀ ਬਹੁਤ ਆ ਗਰਮੀ, ਪਰ ਗਰਮੀ ਦੇ ਨਾਲ ਨਾਲ ਹਵਾ ਵੀ ਵਗਦੀ ਹੈ ਨਾ। ਆਪਣੇ ਇੰਡੀਆ ਦੇ ਵਿੱਚ ਇੰਨਾ ਫਰਕ ਹੈ ਕਿ ਸਾਡੇ ਲੂਹ ਬੜੀ ਵਗਦੀ ਹੈ, ਜਿੱਦਾਂ ਹੁਣ ਇੱਥੇ ਠੰਡੀ ਹਵਾ ਵਗਦੀ ਆ, ਉੱਥੇ ਜਿਹੜੀ ਹਵਾ ਆ ਬਹੁਤ ਜ਼ਿਆਦਾ ਗਰਮ ਹੁੰਦੀ ਆ। ਤੇ ਕੁੱਲ ਮਿਲਾ ਕੇ ਇਹ ਆ ਵੀ ਜੇ ਉੱਥੇ ਚੁੱਭਦੀ ਨਹੀਂ ਤੇ ਇੱਥੇ ਚੁੱਭਦੀ ਆ, ਗਰਮੀ ਚੁੱਭਦੀ ਆ ਤੇ ਬੜੇ ਅੱਖਾਂ ਵੀ ਨਹੀਂ ਖੁੱਲਦੀਆਂ ਹੈਗੀਆਂ।
ਗਰਮੀਆਂ ਨੂੰ ਇੰਜੋਏ ਤੁਸੀਂ ਇੰਡੀਆ 'ਚ ਜ਼ਿਆਦਾ ਕਰਦੇ ਹੋ ਜਾਂ ਇੱਥੇ ਕੈਨੇਡਾ ਕਰ ਰਹੇ ਹੋ?
ਇੰਜੋਏ ਤਾਂ ਵੈਸੇ ਤਾਂ ਇੱਥੇ ਹੀ ਆ ਉੱਦਾਂ ਤਾਂ, ਇੱਥੇ ਤਾਂ, ਕਿਉਂਕਿ ਉੱਥੇ ਤਾਂ ਫਿਰ ਨਿਕਲ ਵੀ ਨਹੀਂ ਹੁੰਦਾ ਨਾ। ਇੱਥੇ ਤਾਂ ਚਲੋ ਅਸੀਂ ਫਿਰ ਵੀ ਘੁੰਮਦੇ ਫਿਰਦੇ ਹਾਂ, ਜਿੱਦਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਇਆ ਸੀਗਾ ਮੈਂ, ਤੇ ਇੱਥੇ ਉੱਥੇ ਤਾਂ ਫਿਰ ਨਿਕਲ ਹੀ ਨਹੀਂ ਹੁੰਦਾ ਨਾ, ਏਸੀ ਤੋਂ ਬਗੈਰ ਰਹਿ ਹੀ ਨਹੀਂ ਹੁੰਦਾ। ਰਹਿ ਤਾਂ ਚਲੋ ਇੱਥੇ ਵੀ ਨਹੀਂ ਹੁੰਦਾ, ਪਰ ਇਹ ਜਿਹੜੀ ਹਵਾ ਨਾਲ ਨਾਲ ਵਗਦੀ ਆ ਨਾ, ਇਹ ਥੋੜ੍ਹੀ ਵਧੀਆ ਲੱਗਦੀ ਆ, ਇਹਦੇ ਨਾਲ ਗਰਮੀ ਥੋੜ੍ਹੀ ਘੱਟ ਫੀਲ ਹੁੰਦੀ ਹੈ ਜੀ।
ਤੇ ਜਿਵੇਂ ਸੁਣਨ ਚ ਆਉਂਦਾ ਕਿ ਕੈਨੇਡਾ ਦੀ ਜਿਹੜੀ ਗਰਮੀ ਆ, ਧੁੱਪ ਪੈਂਦੀ ਆ, ਉਹ ਟੈਨਿੰਗ ਬਹੁਤ ਕਰਦੀ ਹੈ, ਕਿ ਤੁਹਾਡੇ ਨਾਲ ਵੀ ਇੱਦਾਂ ਹੋਇਆ, ਟੈਨਿੰਗ ਹੋ ਰਹੀ ਹੈ?
ਟੈਨਿੰਗ ਤਾਂ ਉਹ ਤਾਂ ਹੁੰਦਾ ਹੀ ਆ, ਸਾਰਾ ਕੁਝ ਹੁੰਦਾ ਪਿਆ ਜੀ। ਉਹ ਤਾਂ ਤੁਹਾਨੂੰ ਸਾਡੇ ਨਾਲ ਤੁਹਾਨੂੰ ਜ਼ਿਆਦਾ ਪਤਾ, ਕਿਉਂਕਿ ਤੁਸੀਂ ਧੁੱਪ ਦੇ ਵਿੱਚ ਜ਼ਿਆਦਾ ਘੁੰਮਦੇ ਹਨਾ ਜੀ। ਮੈਂ ਤਾਂ ਸਿਰਫ ਗੁਰੂ ਸਾਹਿਬ ਦਾ ਦਰਸ਼ਨ ਕਰਨ ਆਇਆ ਸੀਗਾ ਤੇ ਫੀਲ ਤਾਂ ਸਾਰਿਆਂ ਨੂੰ ਹੁੰਦਾ ਹੈ ਜੀ ਮੈਮ ਜੀ।
ਤੇ ਇੱਥੇ ਜਿਵੇਂ ਘਰਾਂ ਦੇ ਵਿੱਚ ਪੂਰਾ ਏਸੀ ਸਿਸਟਮ ਹੁੰਦਾ ਆ, ਤਾਂ ਘਰਾਂ ਦੇ ਵਿੱਚ ਜਾ ਕੇ ਤਾਂ ਨਹੀਂ ਗਰਮੀ ਦਾ ਪਤਾ ਲੱਗਦਾ?
ਨਹੀਂ, ਘਰਾਂ ਦੇ ਵਿੱਚ ਕਿੱਥੋਂ ਪਤਾ ਲੱਗਦਾ ਜੀ। ਸਾਡੇ ਹਾਲੇ ਇੰਡੀਆ ਦੇ ਵਿੱਚੋਂ ਕਿਤੇ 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 ਏਸੀ ਹੈ, ਕਿਤੇ ਨਹੀਂ ਹੈ, ਬਟ ਉੱਥੇ ਦਰਖਤਾਂ ਦੀ ਛਾਵੇਂ ਕਿਤੇ ਬਹਿ ਜਾਂਦੇ, ਪਰ ਉੱਥੇ ਹੁਣ ਦਰਖਤ ਵੀ ਘੱਟ ਗਏ ਆ, ਇੱਥੇ ਦਰਖਤ ਬਹੁਤ ਜ਼ਿਆਦਾ ਆ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਦਰਖਤ ਵੱਧ ਤੋਂ ਵੱਧ ਜਿਹੜੇ ਉਹ ਲਾਉਣੇ ਚਾਹੀਦੇ ਆ, ਕਿਉਂਕਿ ਇੱਥੇ ਗਰਮੀ ਜ਼ਿਆਦਾ ਤਾਂ ਨਹੀਂ ਮਹਿਸੂਸ ਹੁੰਦੀ, ਇੱਥੇ ਦਰਖਤ ਬਹੁਤ ਜ਼ਿਆਦਾ ਹੈ ਹਨਾ ਜੀ। ਤੇ ਹਵਾ ਵਗੀ ਜਾਂਦੀ ਠੰਡੀ ਠੰਡੀ, ਮੱਠੀ ਮੱਠੀ ਹਵਾ ਵਗੀ ਜਾਂਦੀ ਆ, ਨਾਲ ਪਸੀਨਾ ਵੀ ਆਈ ਜਾਂਦਾ, ਸੁੱਕੀ ਵੀ ਜਾਂਦਾ ਪਸੀਨਾ ਜੀ।
ਤਾਂ ਅਰਮਾਨ, ਤੁਹਾਨੂੰ ਕੈਨੇਡਾ ਦੇ ਵਿੱਚ ਆਏ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ 7 ਕੁ ਮਹੀਨੇ ਹੋ ਗਏ ਨੇ, ਮੈਂ ਦਸੰਬਰ 'ਚ ਆਇਆ ਸੀ। ਹਾਂਜੀ।
ਤਾਂ ਤੁਸੀਂ ਇੱਥੇ ਜਿਵੇਂ ਦਸੰਬਰ ਚ ਆਏ ਸੀ, ਤੁਸੀਂ ਸਨੋ ਵੀ ਦੇਖੀ ਹੈ ਨਾ, ਸਰਦੀਆਂ ਵੀ ਦੇਖੀਆਂ ਤੇ ਹੁਣ ਗਰਮੀਆਂ ਵੀ ਦੇਖ ਰਹੇ ਹੋ, ਕਿਹੜਾ ਵੈਦਰ ਸਭ ਤੋਂ ਚੰਗਾ ਲੱਗਿਆ?
ਵੈਦਰ ਤਾਂ ਜੀ ਦੋਵੇਂ ਬੜੇ ਔਖੇ ਨੇ। ਜਦੋਂ ਠੰਡ ਪੈਂਦੀ ਹੈ, ਠੰਡ ਵੀ ਪੂਰੀ ਫੁੱਲ ਪੈਂਦੀ ਹੈ ਅਤੇ ਗਰਮੀ ਪੈਂਦੀ ਉਹ ਵੀ ਪੂਰੀ ਪੈਂਦੀ ਆ। ਪਰ ਮੇਰੇ ਹਿਸਾਬ ਨਾਲ ਗਰਮੀਆਂ ਠੀਕ ਨੇ, ਪਰ ਠੰਡ 'ਚ ਆਪਾਂ ਨੂੰ ਕੰਮ ਕਾਰ ਦਾ ਵੀ ਔਖਾ ਹੋ ਜਾਂਦਾ ਅਤੇ ਕਿਤੇ ਘੁੰਮਣ ਵੀ ਨਹੀਂ ਜਾ ਸਕਦੇ। ਗਰਮੀ ਉਹਦੇ ਮੁਤਾਬਿਕ ਠੀਕ ਆ ਅਤੇ ਪਰ ਥੋੜ੍ਹੀ ਜ਼ਿਆਦਾ ਪੈਂਦੀ ਆ ਉੱਦਾਂ ਗਰਮੀ 'ਚ ਕੰਮ।
ਪੰਜਾਬ ਤੋਂ ਵੀ ਜ਼ਿਆਦਾ ਲੱਗਦੀ ਹੈ ਇੱਥੇ?
ਉੱਦਾਂ ਦੇਖਿਆ ਜਾਵੇ ਪੰਜਾਬ 'ਚ ਗਰਮੀ ਤਾਂ ਬਹੁਤ ਪੈਂਦੀ ਆ, ਪਰ ਇੱਧਰ ਪੰਜਾਬ 'ਚ ਆਪਾਂ ਕੰਮ ਕੁੰਮ ਨਹੀਂ ਇੰਨਾ ਜ਼ਿਆਦਾ ਕਰਦੇ। ਜਿੱਦਾਂ ਇੱਧਰ ਕੰਸਟਰਕਸ਼ਨ ਦਾ ਕੰਮ ਹੁੰਦਾ ਜਾਂ ਹੋਰ ਕੰਮ ਹੁੰਦਾ, ਬਾਹਰ ਕਰਨਾ ਪੈਂਦਾ, ਤਾਂ ਉਹਦੇ ਨਾਲ ਇੱਥੇ ਸੂਰਜ ਜਿਵੇਂ ਨੇੜੇ ਆ ਜੀ, ਆਪਾਂ ਨੂੰ ਸਕਿੰਨ ਬਰਨ ਹੁੰਦੀ ਆ, ਕਾਫੀ ਪ੍ਰੋਬਲਮਸ ਆ ਜਾਂਦੀਆਂ। ਸੋ ਤਾਂ ਕਰਕੇ ਗਰਮੀ ਥੋੜ੍ਹੀ ਜਿਹੀ ਇੱਥੇ ਲੱਗਦੀ ਆ ਜੀ। ਹਾਂਜੀ, ਉੱਦਾਂ ਤਾਂ ਹਾਂਜੀ।
ਪਰ ਜਿਹੜੀ ਹਵਾ ਚੱਲਦੀ ਆ, ਉਹਦੇ ਕਰਕੇ ਜਿਹੜੀ ਗਰਮੀ ਉਹ ਘੱਟ ਵੀ ਲੱਗਣ ਲੱਗ ਜਾਂਦੀ।
ਹਾਂਜੀ, ਲੱਗਣ ਲੱਗ ਜਾਂਦੀ ਆ, ਪਰ ਇਹ ਹੀਟ ਵੇਵਸ ਚੱਲਦੀਆਂ, ਇਹਦੇ ਨਾਲ ਹੁੰਦਾ, ਪਰ ਹਵਾ ਨਾਲ ਥੋੜ੍ਹਾ ਮੋਟਾ ਫਰਕ ਤਾਂ ਪੈਂਦਾ ਹੀ ਆ। ਲਾਈਕ ਇੰਡੀਆ 'ਚ ਤਾਂ ਐਂ ਹੁੰਦਾ ਪੂਰੀ ਫੁੱਲ ਗਰਮੀ ਪੈਂਦੀ ਆ ਅਤੇ ਹਵਾ ਨਹੀਂ ਚੱਲਦੀ ਹੁੰਦੀ, ਜੇ ਚੱਲਦੀ ਵੀ ਲੋ ਚੱਲਦੀ ਆ। ਤਾਂ ਗਰਮੀਆਂ ਉੱਦਾਂ ਠੀਕ ਆ ਜੇ ਘੁੰਮਣ ਵਗੈਰਾ ਜਾਣਾ ਆਪਾਂ, ਬਸ ਥੋੜ੍ਹਾ ਸਕਿੰਨ ਦਾ ਆਪਾਂ ਨੂੰ ਖਿਆਲ ਰੱਖਣਾ ਪੈਂਦਾ। ਹਾਂਜੀ।
ਤੇ ਜਿਵੇਂ ਤੁਸੀਂ ਦੱਸਿਆ ਤੁਹਾਨੂੰ 7 ਮਹੀਨੇ ਹੋਏ ਆ, ਤੇ ਇੱਥੇ ਘੁੰਮਣ ਨੂੰ ਵਧੀਆ ਲੱਗਦਾ? ਘੁੰਮਣ ਨੂੰ ਵਧੀਆ ਜਗ੍ਹਾ ਹੈਗੀਆਂ ਨੇ?
ਹਾਂਜੀ, ਘੁੰਮਣ ਨੂੰ ਤਾਂ ਇੱਥੇ ਕਾਫੀ ਕੁਛ ਹੈਗਾ ਗਾ। ਹਜੇ ਮੈਂ ਉਨਾ ਐਕਸਪਲੋਰ ਨਹੀਂ ਕੀਤਾ ਕਿਉਂਕਿ ਥੋੜ੍ਹਾ ਜਿਹਾ ਸਟੱਡੀ ਦੇ ਵਿੱਚ ਬਿਜ਼ੀ ਹਾਂ ਅਤੇ ਬਾਕੀ ਉੱਦਾਂ ਕੰਮ ਕਾਰ 'ਚ, ਅਤੇ ਹੌਲੀ ਹੌਲੀ ਕਰਾਂਗੇ ਐਕਸਪਲੋਰ। ਹਾਂਜੀ।
ਤੇ ਤੁਸੀਂ ਖੁਸ਼ ਹੋ ਕੈਨੇਡਾ ਆ ਕੇ?
ਹਾਂਜੀ, ਬਹੁਤ ਖੁਸ਼ ਹਾਂ ਜੀ। ਮੈਂ ਕਿਹਾ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਸਾਰੇ ਜਾਣੇ ਕੈਨੇਡਾ ਆਓ ਅਤੇ ਤੁਹਾਡਾ ਲਾਈਫ ਸਟਾਈਲ ਬਹੁਤ ਵਧੀਆ ਹੋਊਗਾ।
ਤਾਂ ਅੰਕਲ ਜੀ, ਕੈਨੇਡਾ ਦੇ ਵਿੱਚ ਇਸ ਸਮੇਂ ਜਿਵੇਂ ਕਿ ਗਰਮੀਆਂ ਦਾ ਮੌਸਮ ਚੱਲ ਰਿਹਾ, ਤਾਂ ਗਰਮੀ ਕਿਵੇਂ ਦੀ ਲੱਗਦੀ ਹੈ ਇੱਥੇ ਦੀ?
ਗਰਮੀ ਤਾਂ 3 ਕੁ ਦਿਨ ਤੋਂ ਹੀ ਹੋਈ ਆ ਜ਼ਿਆਦਾ ਤਾਂ, ਪਰ ਕਿਉਂਕਿ ਮੈਂ ਤਾਂ ਪੰਜਾਬ ਤੋਂ ਆ, ਉੱਥੇ ਗਰਮੀ ਬਹੁਤ ਜ਼ਿਆਦਾ, ਪਰ ਇੱਥੇ ਗਰਮੀ ਚੁੱਭਦੀ ਬਹੁਤ ਆ। ਉੱਥੇ 45 46 ਟੈਂਪਰੇਚਰ ਵੀ ਉਨਾ ਚੁੱਭਦਾ ਨਹੀਂ ਜਿੰਨੀ ਇੱਥੇ ਚੁੱਭਦੀ ਹੈ ਗਰਮੀ।
ਪੰਜਾਬ ਦੇ ਵਿੱਚ ਇਦਾਂ ਹੁੰਦਾ ਘਰਾਂ ਤੋਂ ਬਾਹਰ ਨਿਕਲਿਆ ਜਾਂਦਾ, ਇੱਥੇ ਨਿਕਲਣ ਦਾ ਘੱਟ ਮਨ ਕਰਦਾ, ਤੁਸੀਂ ਫੀਲ ਕਰਦੇ ਹੋ?
ਹਾਂ, ਇੱਥੇ ਚੁੱਭਦੀ ਹੈ ਗਰਮੀ ਬਹੁਤ, ਸਕਿਨ ਨੂੰ ਅਫੈਕਟ ਕਰਦੀ ਆ, ਇਹ ਜ਼ਿਆਦਾ ਪ੍ਰੋਬਲਮ ਆ। ਹਾਂ।
ਤੁਸੀਂ ਇੱਥੇ ਕੈਨੇਡਾ 'ਚ ਕਿੰਨੇ ਦੇਰ ਤੋਂ ਰਹਿ ਰਹੇ ਹੋ?
ਮੈਂ ਤਾਂ ਇੱਥੇ ਮਈ ਚ ਆਉਣਾ ਹੁੰਦਾ ਤੇ ਸਤੰਬਰ ਚਲਾ ਜਾਂਦਾ। ਮੇਰੇ ਬੇਟੇ ਆ ਇੱਥੇ ਤੇ ਮੈਂ ਉੱਥੇ ਰਹਿਣਾ। ਮੈਂ ਰਿਟਾਇਰਡ ਹਾਂ, ਪੈਨਸ਼ਨਰ ਹਾਂ ਉੱਥੇ।
ਤੇ ਤੁਸੀਂ ਜਿਵੇਂ ਪਿਛਲੇ ਸਾਲ ਦੀਆਂ ਗਰਮੀਆਂ ਵੀ ਦੇਖੀਆਂ ਹੋਣ, ਤੁਹਾਨੂੰ ਲੱਗਦਾ ਐਤਕੀ ਵੱਧ ਪੈ ਰਹੀਆਂ? ਇੱਥੇ ਹਰ ਸਾਲ ਇੱਕੋ ਜਿਹੀ ਗਰਮੀ ਹੁੰਦੀ ਆ ਥੋੜੇ ਦਿਨਾਂ ਲਈ?
ਨਹੀਂ, ਥੋੜੇ ਦਿਨਾਂ ਲਈ ਹੁੰਦੀ ਹੈ, ਰੈਗੂਲਰ ਨਹੀਂ ਰਹਿੰਦੀ। ਕੱਲ ਘਟ ਜਾਣਾ ਟੈਂਪਰੇਚਰ। ਹਾਂ।
ਤੇ ਪੰਜਾਬ ਤੋਂ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਅੰਕਲ?
ਲੁਧਿਆਣੇ ਤੋਂ, ਹਾਂਜੀ।
ਤੇ ਇੱਥੇ ਆ ਕੇ ਲੁਧਿਆਣੇ ਨੂੰ ਕਿੰਨਾ ਕੁ ਮਿਸ ਕਰਦੇ ਹੋ ਤੁਸੀਂ?
ਹਾਂ, ਨਹੀਂ, ਪੰਜਾਬ ਤਾਂ ਪੰਜਾਬ ਹੀ ਆ, ਉਹ ਗੱਲ ਇੱਥੇ ਹੈ ਨਹੀਂ। ਠੀਕ ਆ, ਸਫਾਈ ਆ, ਕਲਾਈਮੇਟ ਅੱਛਾ, ਬਾਕੀ ਕੁਛ ਨਹੀਂ। ਹਾਂ।
ਮਤਲਬ ਇਹ ਕਹਿ ਸਕਦੇ ਹੋ ਤੁਸੀਂ ਜਿਵੇਂ ਸਰਦੀਆਂ ਉੱਥੇ ਕੱਟਦੇ ਹੋ ਤੇ ਜਿਹੜੀਆਂ ਪੰਜਾਬ ਦੀਆਂ ਗਰਮੀਆਂ ਉਹ ਤੁਸੀਂ ਕੈਨੇਡਾ ਆ ਕੇ ਕੱਟਦੇ ਹੋ।
ਹਾਂ, ਗਰਮੀਆਂ 'ਚ ਕਿਉਂਕਿ ਬੇਟੇ ਮੇਰੇ ਦੋ ਬੇਟੇ ਨੇ, ਦੋਨੋਂ ਇੱਥੇ ਨੇ। ਹਾਂ।
ਤੇ ਸਨੋ 'ਚ ਰਹਿਣਾ ਔਖਾ ਲੱਗਦਾ ਤੁਹਾਨੂੰ ਕੈਨੇਡਾ?
ਨਹੀਂ, ਮੈਂ ਕਦੇ ਰਿਹਾ ਨਹੀਂ। ਹਾਂ, ਕਦੇ ਨਹੀਂ ਆਇਆ ਸਮਰ 'ਚ, ਵਿੰਟਰ 'ਚ ਨਹੀਂ ਮੈਂ ਕਦੇ ਆਇਆ, ਸਮਰ 'ਚ ਹੀ ਆਉਣਾ।
ਓਕੇ, ਤੇ ਜਿਵੇਂ ਵੀਡੀਓਜ਼ ਵਗੈਰਾ ਤੁਹਾਡੇ ਬੱਚੇ ਤੁਹਾਨੂੰ ਭੇਜਦੇ ਹੋਣੇ, ਚੰਗਾ ਲੱਗਦਾ ਉਹ ਵੀ ਦੇਖ ਕੇ ਸਨੋ ਵਗੈਰਾ?
ਨਹੀਂ, ਉਹ ਜਦੋਂ ਬੰਦਾ ਨਹੀਂ ਆਇਆ ਹੁੰਦਾ ਉਦੋਂ ਤਾਂ ਚੰਗਾ ਲੱਗਦਾ, ਪਰ ਜਦੋਂ ਆਉਂਦਾ ਫਿਰ ਪਤਾ ਲੱਗਦਾ ਵੀ ਐਵੇਂ ਚਮਕੀ ਆ।
ਸਰ, ਤੁਸੀਂ ਇੱਥੇ ਕੈਨੇਡਾ ਦੇ ਵਿੱਚ ਹੈਗੇ ਹੋ, ਜਿਵੇਂ ਵੀ ਤੁਸੀਂ ਦੱਸਿਆ 6 ਸਾਲ ਤੋਂ ਹੈਗੇ ਹੋ, ਤਾਂ ਗਰਮੀ ਕਿਵੇਂ ਦੀ ਲੱਗਦੀ ਹੈ ਤੁਹਾਨੂੰ ਇੱਥੇ?
ਗਰਮੀ ਇੱਥੋਂ ਦੀ ਥੋੜ੍ਹੀ ਜਿਹੀ ਖਤਰਨਾਕ ਹੀ ਹੈ ਜੀ, ਜਿੱਦਾਂ ਕਿ ਠੰਡ ਹੈਗੀ ਹੈ ਜਿੰਨੀ ਕੁ ਇੱਥੇ ਜ਼ਿਆਦਾ ਹੁੰਦੀ ਹੈ, ਉੱਦਾਂ ਗਰਮੀ ਵੀ ਜ਼ਿਆਦਾ ਹੁੰਦੀ ਹੈ। ਬਟ I think ਹਰੇਕ ਵਾਰੀ ਇੰਨੀ ਗਰਮੀ ਨਹੀਂ ਹੁੰਦੀ ਗੀ, ਬਟ ਇਸ ਵਾਰੀ ਥੋੜ੍ਹੀ ਜਿਹੀ ਐਕਸੈਪਸ਼ਨਲ ਆ, ਥੋੜ੍ਹੀ ਜਿਹੀ ਜ਼ਿਆਦਾ ਹੀ ਇਹ ਹੈਗੀ ਹੈ। ਇਹ
ਇਸ ਵਾਰ ਜਿਵੇਂ ਹੀਟ ਵਾਰਨਿੰਗ ਵੀ ਜਾਰੀ ਹੋਈ ਆ, ਪਹਿਲਾਂ ਕਦੇ ਹੋਇਆ ਇੱਦਾਂ?
ਪਹਿਲਾਂ ਇੱਕ ਦੋ ਵਾਰੀ ਮੈਂ ਦੇਖਿਆ ਗਾ, ਬਟ ਇੰਨੇ ਕੰਟੀਨਿਊਸ ਮਤਲਬ ਅੱਜ ਵਾਲੀ ਜਿਹੜੀ ਹੈਗੀ ਹੈ 3-4 ਦਿਨਾਂ ਵਾਸਤੇ ਹੈਗੀ I think, ਜਿੱਥੋਂ ਤੱਕ ਮੈਂ ਚੈੱਕ ਕੀਤਾ ਸੀਗਾ ਵੈਦਰ। ਅਤੇ ਵੀ ਪਹਿਲਾਂ ਕਦੇ ਇੰਨੀ ਲੰਮੀ ਨਹੀਂ, ਕਦੇ ਇੱਕ ਅੱਧੇ ਦਿਨ ਵਾਸਤੇ ਹੋਊਗੀ ਤਾਂ ਕੁਛ ਕਹਿ ਨਹੀਂ ਸਕਦੇ ਸੀ ਅਤੇ ਬਟ ਐਤਕੀ ਤਾਂ ਬਹੁਤ ਜ਼ਿਆਦਾ ਲੰਮੀ ਚੱਲ ਰਹੀ ਹੈ ਗਰਮੀ।
ਤੇ ਕੀ ਬੱਚੇ ਵੀ ਇਰੀਟੇਟ ਹੁੰਦੇ ਨੇ ਗਰਮੀ ਦੇ ਵਿੱਚ?
ਬਹੁਤ ਜ਼ਿਆਦਾ ਜੀ। ਇਹ <laughs> 2 ਮਿੰਟ ਇੰਟਰਵਿਊ ਦੇਣ ਵਾਸਤੇ ਦੇਖੋ ਤੁਹਾਡੇ ਸਾਹਮਣੇ ਕਿਵੇਂ ਕਿਵੇਂ ਖੜਾਇਆ ਹੈਗਾ। ਹਾਂ, ਉਹ ਵੀ ਛਾਂ 'ਚ ਖੜਾਇਆ ਹੈਗਾ, ਨਹੀਂ ਤਾਂ ਬਾਹਰ ਤਾਂ ਉਹਨੂੰ ਖੜਾ ਨਹੀਂ ਸਕਦੇ ਗੇ ਬੱਚਿਆਂ ਨੂੰ। ਹਾਂਜੀ।
ਮੈਮ, ਤੁਸੀਂ ਕੁਝ ਕਹਿਣਾ ਚਾਹੋਗੇ ਗਰਮੀ ਬਾਰੇ?
ਹਾਂਜੀ, ਪਿਛਲੇ ਅਕੋਰਡਿੰਗ ਸਾਲ ਤਾਂ ਬਹੁਤ ਘੱਟ ਗਰਮੀ ਸੀ ਮੈਨੂੰ ਲੱਗੀ, ਐਤਕੀ ਮੈਨੂੰ ਥੋੜ੍ਹੀ ਜ਼ਿਆਦਾ ਲੱਗੀ ਆ ਤੇ ਬਾਕੀ ਤਾਂ ਚਲੋ ਮੈਂ ਤਾਂ ਅੰਦਰ ਹੀ ਰਹਿੰਦੀ, ਕੰਮ ਤੇ ਤਾਂ ਇਹੀ ਜਾਂਦੇ ਆ। ਹਾਂਜੀ।
ਸਰ, ਜਿਵੇਂ ਪੰਜਾਬ ਦੇ ਵਿੱਚ ਵੀ ਗਰਮੀ ਪੈਂਦੀ ਆ ਤਾਂ ਉਹ ਤੁਹਾਨੂੰ ਠੀਕ ਲੱਗਦੀ ਹੈ ਜਾਂ ਇੱਥੇ ਜ਼ਿਆਦਾ ਲੱਗਦੀ ਆ?
ਮੈਨੂੰ ਥੋੜ੍ਹਾ ਜਿਹਾ ਹੈ ਕਿਉਂਕਿ 3-4 ਸਾਲ ਹੋ ਗਏ ਗਏ ਨੂੰ ਪੰਜਾਬ, ਥੋੜ੍ਹਾ ਜਿਹਾ ਘੱਟ ਐਕਸਪੀਰੀਅੰਸ ਹੈ, ਬਟ ਮੇਰੀ ਵਾਈਫ ਰੀਸੈਂਟਲੀ ਹਜੇ ਥੋੜ੍ਹੇ ਦਿਨ ਪਹਿਲਾਂ ਹੀ ਆਈ ਹੈ।
ਉਹ ਤੁਸੀਂ ਫਿਰ ਵਧੀਆ ਐਕਸਪਲੇਨ ਕਰ ਸਕਦੇ ਹੋ।
ਹਾਂਜੀ।
ਉੱਥੇ ਗਰਮੀ ਤਾਂ ਹੈਗੀ ਆ, ਬਟ ਇੱਥੇ ਦੇ ਅਕੋਰਡਿੰਗ ਘੱਟ ਆ। ਹਾਂ, ਉੱਥੇ ਤਾਂ ਆਪਾਂ ਬਾਹਰ ਅੰਦਰ ਨੋਰਮਲੀ ਨਿਕਲ ਜਾਂਦੇ, ਪਰ ਇੱਥੇ ਨਿਕਲਣ ਨੂੰ ਡਰ ਜਿਹਾ ਲੱਗਦਾ ਵਾ ਕਿ ਕਿੰਨੀ ਗਰਮੀ ਆ। ਚਲੋ।
ਇੱਥੇ ਆਪਾਂ ਜਿਹੜੀ ਧੁੱਪ ਆ ਉਹਦੇ ਵਿੱਚ ਲਗਾਤਾਰ 2 ਮਿੰਟ ਜਾਂ 3 ਮਿੰਟ ਖੜ੍ਹ ਨਹੀਂ ਸਕਦੇ ਗੇ। ਜਿੱਦਾਂ ਇੰਡੀਆ ਦੇ ਵਿੱਚ ਤਾਂ ਆਪਾਂ ਖੜ੍ਹ ਜਾਂਦੇ ਹਾਂ ਧੁੱਪ ਦੇ ਵਿੱਚ, ਬਟ ਇੱਥੇ ਹੈਲੋ ਕਰ ਦਿਓ, ਹੈਲੋ।
ਹੈਲੋ, ਮੇਰੇ ਨਾਲ ਕਰਨੀ ਉਹਨੇ। ਓਕੇ, ਤੇ ਇੱਥੇ ਸਨਸਕ੍ਰੀਨ ਲਾਏ ਬਿਨਾਂ ਬਾਹਰ ਨਹੀਂ ਨਿਕਲ ਸਕਦੇ ਮੈਨੂੰ ਲੱਗਦਾ।
ਬਿਲਕੁਲ, ਹਾਂ, ਇੱਥੇ ਤਾਂ ਨਹੀਂ ਨਿਕਲ ਸਕਦੇ ਬਾਹਰ ਆਪਾਂ।
ਤਾਂ ਅੱਜ ਦੇ Life In Canada programme ਦੇ ਵਿੱਚ ਤੁਹਾਡੇ ਨਾਲ ਆਮ ਲੋਕਾਂ ਦੇ ਰਿਵਿਊ ਸਾਂਝੇ ਕੀਤੇ ਕਿ ਉਹਨਾਂ ਨੂੰ ਜੋ ਕੈਨੇਡਾ ਦੇ ਵਿੱਚ ਇਸ ਸਮੇਂ ਗਰਮੀ ਪੈ ਰਹੀ ਹੈ, ਹੀਟ ਵਾਰਨਿੰਗ ਵੀ ਜਾਰੀ ਕੀਤੀ ਗਈ ਹੈ, ਇਸ ਮੌਸਮ ਦੇ ਵਿੱਚ ਉਹਨਾਂ ਦਾ ਕੀ ਕਹਿਣਾ, ਉਹਨਾਂ ਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ, ਕੀ ਉਹ ਇੰਜੋਏ ਕਰ ਰਹੇ ਨੇ ਜਾਂ ਨਹੀਂ ਇੰਜੋਏ ਕਰ ਰਹੇ। ਪੰਜਾਬ ਦੀ ਗਰਮੀ ਦੇ ਬਾਰੇ ਵੀ ਗੱਲਾਂ ਬਾਤਾਂ ਕੀਤੀਆਂ ਤੇ ਕੈਨੇਡਾ ਦੀ ਗਰਮੀ ਬਾਰੇ ਵੀ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਜ਼ਰੂਰ ਚੰਗਾ ਲੱਗਿਆ ਹੋਵੇਗਾ। ਫਿਲਹਾਲ ਸਾਡੇ ਅੱਜ ਦੇ ਇਸ Life In Canada programme ਦੇ ਵਿੱਚ ਇੰਨਾ ਹੀ। ਜਲਦ ਹੀ ਇੱਕ ਹੋਰ Life In Canada programme ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾਮੈਨ ਵਿਪਿਨ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।